ਕੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਰਿਆ ਤੇ ਹਮੇਸ਼ਾ ਹੀ ਅਸੀਂ ਕੋਈ ਵੀ ਹੁਕਮ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ ਹਮੇਸ਼ਾ ਹੀ ਅਸੀਂ ਸਹਿਮਕਾਰ ਕੀਤਾ ਹੁਣ ਵੀ ਜਿਹੜੇ ਪਿੱਛੇ ਫੈਸਲੇ ਹੋਏ ਸੀ ਸਰਦਾਰ ਸੁਪੀਰ ਸਿੰਘ ਬਾਦਲ ਸਾਹਿਬ ਤੋਂ ਲੈ ਕੇ ਸਾਰੀ ਲੀਡਰਸ਼ਿਪ ਨੇ ਸੀਸ ਨਵਾ ਕੇ ਜੋ ਧਾਰਮਿਕ ਸੇਵਾਵਾਂ ਲੱਗੀਆਂ ਸੀ ਉਹ ਪੂਰਨ ਕੀਤੀਆਂ ਕੜਾ ਪ੍ਰਸ਼ਾਦ ਦੀ ਦੇਖ ਰਾਈ ਹੈ ਜਿਹੜੇ ਪੈਸੇ ਜਮ੍ਹਾਂ ਕਰਾਉਂਦਾ ਹੁਕਮ ਹੋਇਆ ਸੀ ਇਸ਼ਤਿਹਾਰਾਂ ਦੇ ਉਹ ਵੀ ਜਮ੍ਹਾਂ ਕਰਾਇਆ ਤੇ ਆਪਣਾ ਸਰਟੀਫਿਕੇਟ ਹਾਸਲ ਕੀਤਾ ਆਲੇ ਕਿ ਬੜੇ ਵੱਡੇ ਵਿੱਚ ਹਮਲੇ ਵੀ ਹੋਏ ਪਰ ਗੁਰੂ ਮਹਾਰਾਜ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਸਾਰੀ ਸੇਵਾ ਬੜੀ ਅੱਛੀ ਤਰ੍ਹਾਂ ਦੀ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਆਪਣਾ ਅਸਤੀਫਾ ਜਿਹੜਾ ਉਹ ਇੱਥੇ ਪੇਸ਼ ਹੋਣ ਤੋਂ ਪਹਿਲੇ ਦੇ ਦਿੱਤਾ ਸੀ ਇਸ ਕਰਕੇ ਉਹਨਾਂ ਨੇ ਵਾਰ-ਵਾਰ ਵਰਕਿੰਗ ਕਮੇਟੀ ਨੂੰ ਇਹ ਗੱਲ ਵੀ ਬੜਾ ਜ਼ੋਰ ਦੇ ਕੇ ਕਹੀ ਸੀ ਕਿ ਅਸਤੀਫਾ ਮੇਰਾ ਪ੍ਰਵਾਨ ਕਰੋ ਕਿਉਂਕਿ ਜਦੋਂ ਮੈਂ ਦਿੰਦਾ ਤੇ ਕੋਈ ਡਰਾਮਾ ਕਰਨ ਵਾਸਤੇ ਨਹੀਂ ਦਿੰਦਾ ਇਸ ਕਰਕੇ ਪ੍ਰਵਾਨ ਕਰੋ ਪਰ ਸਾਡੀ ਵਰਕਿੰਗ ਕਮੇਟੀ ਦੀ ਮਜਬੂਰੀ ਸੀ ਕਿ ਅਸੀਂ ਨਾਲ ਇੱਕ ਅਦਾ ਜਿਹੜਾ ਟੈਕਨੀਕਲ ਪੁਆਇੰਟ ਸੀ ਜਿਹੜਾ ਮੈਂ ਪਿੱਛੇ ਵੀ ਆ ਕੇ ਉਹਦਾ ਲੀਗਲ ਓਪੀਨੀਅਨ ਅਸੀਂ ਸਤਕਾਰਯੋਗ ਸਿੰਘ ਸਹਿਬਾਨ ਨੂੰ ਜਿਹੜਾ ਉਹ ਪੇਸ਼ ਕੀਤਾ ਸੀ ਜਿਹਦੇ ਵਿੱਚ ਸਾਰੇ ਸਵਿਧਾਨ ਦੀਆਂ ਜੋ ਸੋਧਾਂ ਹੋਈਆਂ ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ ਜਿਹੜੀਆਂ ਸੁਪਰੀਮ ਕੋਰਟ ਦੀਆਂ ਨੌ ਨੌ ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੰਬਾ ਸਮਾਂ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ ਪਰ ਦੋ ਕੇਸ ਗੱਲ ਦਾ ਹੁੰਦਾ ਕਿ ਕੋਈ ਸੱਜਣ ਜਿਹੜੇ ਆ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕੰਦੇ ਉੱਤੇ ਜਿਹੜੇ ਕੰਮ ਕਰਦੇ ਆ ਉਹ ਕਈ ਤਰ੍ਹਾਂ ਦੇ ਉੱਤੇ ਭਲੇਖੇ ਜਿਹੜੇ ਆ ਉਹ ਸੰਗਤ ਦੇ ਵਿੱਚ ਹਮੇਸ਼ਾ ਪਾਉਣ ਦੀ ਕੋਸ਼ਿਸ਼ ਕਰਦੇ ਵੀ ਕਦੀ ਅਕਾਲੀ ਦਲ ਭੱਜ ਗਿਆ ਜੀ ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਗਿਆ ਕਿੱਥੇ ਜਾਵਾਂ ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਕੋਈ ਸਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ ਉਹ ਕਦੀ ਗੁਰੂ ਦੇ ਦਰ ਤੋਂ ਕਿਤੇ ਮੁੜ ਕੇ ਹੋ ਸਕਦਾ ਜਾਂ ਭੱਜ ਸਕਦਾ ਪਰ ਵਾਰ-ਵਾਰ ਇਹੋ ਜਿਹੇ ਜਾਣਦੇ ਹੋਏ ਚੰਗੀ ਤਰ੍ਹਾਂ ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਝ ਕਿਹਾ ਹੁਣੇ ਸਤਕਾਰਯੋਗ ਨੇ ਮੇਰੇ ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਕਿ ਕੁਝ ਨਹੀਂ ਹੁੰਦਾ ਜੀ ਇਲੈਕਸ਼ਨ ਕਮਿਸ਼ਨ ਐਦਾਂ ਨਹੀਂ ਕਰ ਸਕਦਾ ਜੀ ਕਿਤੇ ਨਹੀਂ ਮੰਨਦਾ ਰੱਦ ਹੁੰਦੀ ਜੀ ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ ਸਿੰਘ ਸਾਹਿਬ ਅੱਗੇ ਕਰ ਰਹੇ ਹਾਂ ਉਹਨਾਂ ਨੂੰ ਸੁਣਦਾ ਸਭਾ ਜੋ ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ 이슈 ਕਾਤੇ ਖੜੇ ਕਰਦੇ ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਲਈ ਪੁੱਛਣਾ ਵੀ ਚਾਹੁੰਦਾ ਉਹਨਾਂ ਨੂੰ ਚਰੋਤੀ ਵੀ ਦੇਣਾ ਹੁਣ ਨਵੀਆਂ-ਨਵੀਆਂ ਪਾਰਟੀਆਂ ਬੰਦ ਦੀ ਗੱਲ ਹੋ ਰਹੀ ਹੈ ਨਾ ਕਿ ਇੱਕ ਪਾਰਟੀ ਕਿੰਨੇ ਮਾਗੀ ਦੇ ਉੱਤੇ ਰਜਿਸਟਰ ਹੋਣੀ ਹੈ ਸਾਡੀਆਂ ਸ਼ੁਭ ਕਾਮਨਾਵਾਂ ਸਾਡੀ ਕਿਸੇ ਨਾਲ ਇਤਖਾ ਨਹੀਂ ਕੋਈ ਪਾਰਟੀ ਬਣਾਵੇ ਡੈਮੋਕ੍ਰੈਟਿਕ ਕੰਟਰੀ ਹੈ ਸਾਰਿਆਂ ਦਾ ਹੱਕ ਹੈ ਅਸੀਂ ਕਿਸੇ ਦੇ ਖਿਲਾਫ ਨਹੀਂ ਇੱਕ ਹੋਰ ਵੀ ਆਸੀਪੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਹੈ ਉਹ ਵੀ ਬਣਾ ਲ ਪਰ ਪਾਰਟੀ ਬਣਾਉਣ ਵਾਲਿਆਂ ਤੋਂ ਮੈਂ ਬੇਨਤੀ ਕਰਦਾ ਹਾਂ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਆ ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਹੈ ਉਹਦਾ ਆ ਸਾਰਾ ਪਰਫਾਰਮਾ ਜਿਹੜਾ ਹੈ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ ਇਹ ਉਹਨੂੰ ਭਰਨਾ ਪੈਂਦਾ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ ਅਕਾਲੀ ਦਲ ਦੇ ਉੱਤੇ ਉਂਗਲਾ ਚੁੱਕਦੇ ਆ। ਵੀ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ। ਤੇ ਫਿਰ ਸੰਗਤ ਨੂੰ ਦੱਸਿਆ ਜੇ ਵੀ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀ ਇਹ ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ? ਉਨਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ ਚ ਕਰਿਓ ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ ਤੁਸੀਂ ਕਾਲੀ ਦਲ ਤੇ ਬੜਾ ਪ੍ਰਚਾਰ ਕਰ ਲਿਆ ਫੇ ਭੱਜ ਗਿਆ ਜੀ ਹੋ ਗਿਆ ਜੀ ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡਾਇਵਟ ਸਰਦਾਰ ਸਰਜੀਤ ਸਿੰਘ ਬਰਨਾਲਾ ਸਾਹਿਬ ਨੇ 1990 ਦੇ ਵਿੱਚ ਦਰਜ ਕੀਤੇ ਸੀ ਇਹਨਾਂ ਹਿਦਾਇਤਾ ਕਰਕੇ ਕੀਤੇ ਸੀ ਮਨਜੀਤ ਸਿੰਘ ਖੈਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਆ ਜਿਹੜਾ ਕੋਈ ਦੇਖਣਾ ਚਾਵੇ ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਲੇ ਲੈ ਕੇ ਚੱਲਦਾ ਜਿਹਨੂੰ ਹੁਣ ਵੀ ਦੇਖਣਾ ਚਾਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦੇਣਾ ਹੁਣ ਮੋਟੇ-ਮੋਟੇ ਇਹਦੇ ਚ ਗੱਲਾਂ ਨੇ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਆ ਜਿਹੜਾ ਮਰਜ਼ੀ ਅੱਜ ਕੱਢ ਕੇ ਵੇਖ ਲਿਆ ਪਹਿਲਾ ਹਦਾਤ ਕੀ ਹੈ ਨੇਮ ਆਫ ਦੀ ਪਾਰਟੀ ਔਰ ਬ੍ਰੈਕਟ ਚ ਕੀ ਲਿਖਿਆ ਸ਼ੁਡ ਨਾਟ ਕੰਟੇਨ ਰਿਲੀਜੀਅਨ ਔਰ ਕਾਸਟ ਪਹਿਲਾ ਪਹਿਲਾ ਪੁਆਇੰਟ ਜਿਹੜਾ ਫਾਰਮ ਦਾ ਭਰਨਾ ਪੈਣਾ ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਕਿ ਇਦਾਂ ਕਰ ਲਓ ਉਦਾਂ ਕਰ ਲਓ ਪਹਿਲੀ ਕੰਡੀਸ਼ਨ ਹੈ ਦੂਜਾ ਹੈ ਆਬਜੈਕਟਿਵਸ ਆਫ ਦਾ ਪਾਰਟੀ ਇਹਦੇ ਚ ਕੀ ਲਿਖਿਆ ਹਦਾਇਤ ਕੀ ਆ ਸ਼ੁਡ ਬੀ ਇਨ ਕੌਨਸੋਨੈਂਸ ਵਿਦ ਦਾ ਕਨਸਟੀਟਿਊਸ਼ਨ ਆਫ ਇੰਡੀਆ ਤੇ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ ਆਪਣੀ ਮਨਮਰਜ਼ੀ ਦਾ ਨਹੀਂ ਇਹ ਦੂਜੀ ਕੰਡੀਸ਼ਨ ਹੈ ਮੈਂਬਰਸ਼ਿਪ ਆਫ ਦੀ ਪਾਰਟੀ ਮੈਂਬਰ ਕੌਣ ਬਣ ਸਕਦੇ ਆ ਓਪਨ ਟੂ ਆਲ ਅਡਲਟ ਇੰਡੀਅਨ ਸਿਟੀਜ਼ਨ ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ ਉਹਨੂੰ ਮੁਬਾਰਕਵਾਦ ਨਾਲ ਰਜਿਸਟਰ ਕਰਾਓ ਅਸੀਂ ਚੁਣੌਤੀ ਦਿੰਦੇ ਆ ਰਜਿਸਟਰ ਕਰਾਓ ਪੋਲਿਟੀਕਲ ਪਾਰਟੀ 29ਏ ਦੇ ਅੰਡਰ ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਾ ਕਰਿਓ ਡਿਸੀਜਨ 메ਕਿੰਗ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੀ ਡਿਸੀਜਨ 메ਕਿੰਗ ਕੀ ਹੋਣੀ ਚਾਹੀਦੀ ਆ ਡਿਸੀਜਨ ਮੇਕਿੰਗ ਪਾਵਰ ਸ਼ੁੱਡ ਰਿਫਲੈਕਟ ਡੈਮੋਕਰੈtic ਸਪਿਰਿਟ ਲੋਕਤੰਤਰ ਉਹਦੇ ਵਿੱਚੋਂ ਜਿਹੜਿਆ ਨਜ਼ਰ ਆਉਣਾ ਚਾਹੀਦਾ ਔਰ ਲਾਸਟ ਵਰਡ ਬੜਾ ਸਖਤ ਹੈ ਨੋ ਵੀਟੋ ਪਾਵਰ ਕੋਈ ਹਾਇਤ ਨਹੀਂ ਇਸ ਤਰ੍ਹਾਂ ਹੋ ਸਕਦੀ ਪਈ ਜਿਹੜੀ ਆਪੀ ਆ ਕਰਨਾ ਕੀ ਆ ਕਰਨਾ ਕੋਈ ਲੀਡਰ ਨਹੀਂ ਇਸ ਤਰ੍ਹਾਂ ਕਹਿ ਸਕਦਾ ਤੁਹਾਨੂੰ ਡੈਮੋਕਰੈtic ਵੇ ਦੇ ਨਾਲ ਡਿਸੀਜਨ ਲੈਣੇ ਪੈਣਗੇ ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ ਔਰ ਆ ਜਿਹੜੀ ਹੈਗੀ ਹੈ ਇਹ ਐਫਰ ਡੈਵਰ ਟੂ ਫਾਈਲ ਕਰਨਾ ਪੈਣਾ ਜਿੰਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ ਅਕਾਲੀ ਦਲ ਤੇ ਸਵਾਲ ਚੁੱਕਦੇ ਆ ਨਾ ਇਹ ਮੈਂ ਪੜ ਦੇਣਾ ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦੇ ਜਿੱਥੇ ਖੜੇ ਖੜਾ ਖੜੇ ਹੋਵੋਗੇ ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ ਇਹ ਤੋਂ ਬਗੈਰ ਪਾਰਟੀ ਦਾ ਨਾਮ ਲਿਖ ਕੇ ਲਿਖਣਾ ਪੈਣਾ ਸ਼ੈਲ ਬੀਅਰ ਟ੍ਰੂ ਫੇਥ ਐਂਡ ਅਲੀਜੀਅਸ ਟੂ ਦਾ ਕਨਸਟੀਟਿਊਸ਼ਨ ਆਫ ਇੰਡੀਆ ਐਜ਼ ਬਾਈ ਲਾ ਐਸਟੈਬਲਿਸ਼ਡ ਐਂਡ ਟੂ ਦਾ ਪ੍ਰਿੰਸੀਪਲ ਆਫ Socialism, secularism, and democracy, and would uphold the sovereignty, unity, and mm -hmm. integrity of.